ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠਾਂ ਪੰਜਾਬ ਸਰਕਾਰ ਵੱਲੋਂ ਅਨੁਸੂਚਿਤ ਜਾਤੀਆਂ ਦੇ ਲਈ ਵਿਕਾਸ ਦੇ ਅਤੇ ਵਿੱਤ ਕਾਰਪੋਰੇਸ਼ਨ ਦੇ ਕਰਜ਼ਾ ਮਾਫੀ ਦੇ ਸੰਬੰਧੀ ਸਰਟੀਫਿਕੇਟ ਵੰਡਣ ਦੇ ਲਈ ਇੱਕ ਸਮਾਗਮ ਦਫ਼ਤਰ ਵਿਖੇ ਰੱਖਿਆ ਗਿਆ, ਜਿਸ ਵਿੱਚ ਹਲਕਾ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਨੇ ਆਪਣੇ ਹਲਕੇ ਦੇ ਨਾਲ ਸੰਬੰਧਿਤ ਲਾਭਪਾਤਰੀਆਂ ਨੂੰ ਕਰਜ਼ਾ ਮਾਫੀ ਦੇ ਸਰਟੀਫਿਕੇਟ ਦਿੱਤੇ ਗਏ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਨੇ ਦੱਸਿਆ ਕਿ ਸੂਬਾ ਸਰਕਾਰ ਵੱਲੋਂ ਪੰਜਾਬ ਨੂੰ ਅਨੁਸੂਚਿਤ ਜਾਤੀਆਂ ਦੇ ਵਿੱਚੋਂ ਜੋ ਵਿਕਾਸ ਵਿੱਤ ਕਾਰਪੋਰੇਸ਼ਨ ਦੇ ਲਈ 31 ਮਾਰਚ 2020 ਤੋਂ ਪਹਿਲਾਂ ਦੇ ਐਸਸੀ ਭਾਈਚਾਰੇ ਦੇ ਦਿਵਿਆਂਗ ਵਿਅਕਤੀਆਂ ਦੇ ਲਈ ਲਏ ਗਏ ਕਰਜ਼ਿਆਂ ਤੇ ਮਾਫੀ ਦੇ ਕਰ ਦਿੱਤੇ ਗਏ ਹਨ। ਉਹਨਾਂ ਦੱਸਿਆ ਕਿ ਸੂਬੇ ਦੇ ਵਿੱਚ ਤਹਿਤ 4727 ਕਰਜ਼ਦਾਰ ਕੁੱਲ 68 ਕਰੋੜ ਰੁਪਏ ਦਾ ਜਿਹੜਾ ਕਰਜ਼ਾ ਮਾਫ ਹੋਇਆ, ਜਦ ਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ 400 ਕਰੋੜ 83 ਲੱਖ ਦੇ ਕਰਜ਼ੇ ਜਿਹੜੇ ਮਾਫ ਹੋਏ ਨੇ। ਹਲਕਾ ਸਮਾਣਾ ਦੇ ਨਾਲ ਸੰਬੰਧਿਤ 1 ਕਰੋੜ 36 ਲੱਖ ਰੁਪਏ ਕਰਜ਼ਦਾਰ ਜਿਹੜੇ ਨੇ ਸਾਰਿਆਂ ਦੇ ਮਾਫ ਕੀਤੇ ਗਏ ਨੇ। ਉਹਨਾਂ ਦੱਸਿਆ ਕਿ ਹਲਕਾ ਸਮਾਣਾ ਦੇ ਵਿੱਚ ਕੁੱਲ ਕਰਜ਼ਦਾਰ ਜਿਹੜੇ ਨੇ 86 ਸਨ, 1 ਕਰੋੜ 36 ਲੱਖ ਰੁਪਏ ਇਹਨਾਂ ਦੇ ਜਿਹੜੇ ਕਰਜ਼ੇ ਤੇ ਲੀਕ ਮਾਰ ਦਿੱਤੀ ਗਈ ਹੈ। ਇਸ ਮੌਕੇ ਤੇ ਪੰਜਾਬ ਅਨੁਸੂਚਿਤ ਦੇ ਵਿਕਾਸ ਦੇ ਵਿੱਤ ਕਾਰਪੋਰੇਸ਼ਨ ਪਟਿਆਲਾ ਦੇ ਜ਼ਿਲ੍ਹਾ ਮੈਨੇਜਰ ਜਿਹੜੇ ਨੇ ਮੰਜੂ ਬਾਲਾ, ਸਹਾਇਕ ਜ਼ਿਲ੍ਹਾ ਮੈਨੇਜਰ ਹਰਪ੍ਰੀਤ ਕੌਰ ਅਤੇ ਕਲਰਕ ਹਰਸ਼ਦੀਪ ਸ਼ਰਮਾ ਵੀ ਹਾਜ਼ਰ ਸਨ। ਵਿਧਾਇਕ ਜੋੜਾ ਮਾਜਰਾ ਨੇ ਕਿਹਾ ਕਿ ਇਹਨਾਂ ਦੇ ਵੱਲੋਂ ਕਾਫੀ ਟਾਈਮ ਤੋਂ ਜਿਹੜਾ ਨਹੀਂ ਭਰਿਆ ਜਾ ਰਿਹਾ ਸੀ, ਪੰਜਾਬ ਸਰਕਾਰ ਦੇ ਵੱਲੋਂ ਇਹਨਾਂ ਦੇ ਜਿਹੜੇ ਕਰਜ਼ੇ ਨੇ ਅੱਜ ਬਿਲਕੁਲ ਹੀ ਮੁਕੰਮਲ ਤੌਰ ਤੇ ਖਤਮ ਕਰ ਦਿੱਤੇ ਗਏ ਨੇ, ਤਾਂ ਕਿ ਇਹ ਜਿਹੜਾ ਆਪਣੇ ਬੱਚਿਆਂ ਨੂੰ ਤੇ ਆਪਣੀ ਜੀਵਨ ਹੈ ਜਿਹੜਾ ਚੰਗਾ ਜਿਹੜਾ ਜੀ ਸਕਣ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ। ਮੈਡਮ, ਅੱਜ ਇਹ ਜਿਹੜੇ ਲਾਭਪਾਤਰੀ ਨੇ ਐਸਸੀ ਕੋਟੇ ਦੇ ਵਿੱਚ, ਇਹਨਾਂ ਦਾ ਕਿੰਨਾ ਕੁ ਟੋਟਲ, ਕਿੰਨਾ ਕੁ ਮਾਫ ਕਰਿਆ ਗਿਆ?
ਹਾਂਜੀ ਸਰ, ਇਹ ਮੈਂ ਦੱਸਣਾ ਚਾਹੁੰਦੀ ਸੀ, ਮੈਂ ਜ਼ਿਲ੍ਹਾ ਪਟਿਆਲਾ ਤੋਂ ਐਸਸੀ ਕਾਰਪੋਰੇਸ਼ਨ ਮੰਜੂ ਬਾਲਾ ਜੀ ਗੱਲ ਕਰ ਰਹੀ ਹਾਂ। ਪੰਜਾਬ ਸਰਕਾਰ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਐਸਸੀ ਕਾਰਪੋਰੇਸ਼ਨ ਦੇ ਕਰਜ਼ਦਾਰਾਂ ਦੀ ਮਿਤੀ 31 ਮਾਰਚ 2020 ਤੱਕ ਦੇ ਸਾਰੇ ਕਰਜ਼ੇ ਮਾਫ ਕਰਕੇ ਇੱਕ ਵੱਡੀ ਰਾਹਤ ਪ੍ਰਦਾਨ ਕੀਤੀ ਹੈ। ਜ਼ਿਲ੍ਹਾ ਪਟਿਆਲਾ ਦੇ ਕੁੱਲ 400 ਕੇਸ, ਜਿਹਨਾਂ ਦੀ ਰਕਮ 4 ਕਰੋੜ 83 ਲੱਖ ਰੁਪਏ ਬਣਦੀ ਹੈ, ਵੀ ਮਾਫ ਕੀਤੀ ਗਈ ਹੈ, ਜਿਸ ਵਿੱਚ ਹਲਕਾ ਸਮਾਣਾ ਦੇ 86 ਕਰਜ਼ਦਾਰ ਦੇ ਕੁੱਲ 1 ਕਰੋੜ 36 ਲੱਖ ਦੇ ਲਗਭਗ ਦੀ ਰਕਮ ਮਾਫ ਕੀਤੀ ਗਈ ਹੈ। ਉਹਨਾਂ ਨੇ ਗਰੀਬ ਪਰਿਵਾਰਾਂ ਦਾ ਸਾਰਾ ਕਰਜ਼ਾ ਮਾਫ ਕਰਕੇ ਕਰਜ਼ਦਾਰਾਂ ਨੂੰ ਇੱਕ ਵਿੱਤੀ ਬੋਝ ਤੋਂ ਮੁਕਤ ਕੀਤਾ ਹੈ। ਹੁਣ ਉਹ ਆਪਣੇ ਬੱਚਿਆਂ ਦੀ ਪੜ੍ਹਾਈ ਅਤੇ ਪਰਿਵਾਰਾਂ ਦੀਆਂ ਜ਼ਰੂਰਤਾਂ ਲਈ ਬਿਹਤਰ ਤਰੀਕੇ ਨਾਲ ਯਤਨ ਕਰ ਸਕਦੇ।
ਇਹ ਡਿਸਟ੍ਰਿਕਟ ਪਟਿਆਲਾ 'ਚ ਹੀ?
ਜੀ, ਡਿਸਟ੍ਰਿਕਟ ਪਟਿਆਲਾ, ਆਲ ਓਵਰ ਪੰਜਾਬ 'ਚ ਹੋਏ ਜੀ। ਪੂਰੇ ਪੰਜਾਬ ਦੇ ਹੈਗੇ ਜੀ 4700 ਕੁਝ ਕੇਸ ਨੇ ਤੇ ਉਹ ਹੈਗੇ 68 ਕਰੋੜ ਦੀ ਰਕਮ ਮਾਫ਼।
ਪੂਰੇ ਪੰਜਾਬ ਦੀ 68 ਕਰੋੜ ਹੈ, ਪਟਿਆਲਾ ਡਿਸਟ੍ਰਿਕਟ ਦੇ ਵਿੱਚ?
ਪਟਿਆਲਾ ਦੇ ਜੀ 400 ਕੇਸ ਨੇ ਤੇ ਉਹ ਹੈਗੇ ਜੀ 4 ਕਰੋੜ 83 ਲੱਖ ਦੇ ਕਰੀਬ ਮਾਫ ਕੀਤੇ ਗਏ।
Thank you. Lachhman ਜੀ, ਅੱਜ ਜਿਹੜਾ ਇਹ ਐਸਸੀ ਕੋਟੇ ਨੂੰ ਜਿਹੜਾ ਕਾਰਪੋਰੇਸ਼ਨ ਦੇ ਜਿਹੜੇ ਮਾਫ ਕਰਿਆ ਗਿਆ ਹੈ, ਕਿੰਨਾ ਕੁ ਤੁਹਾਡਾ ਵੀ ਮਾਫ ਹੋਇਆ ਔਰ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਅੱਜ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਸਰਕਾਰ, ਔਰ ਨਾਲ ਸਾਡੇ ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਜੀ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਐਮਐਲਏ ਤੇ ਸਾਬਕਾ ਮੰਤਰੀ ਸਾਹਿਬ ਚੇਤਨ ਸਿੰਘ ਸਾਹਿਬ। ਅੱਜ ਜੋ ਪੰਜਾਬ ਸਰਕਾਰ ਨੇ ਐਸਸੀ ਸ਼ਡਿਊਲ ਕਾਸਟ ਲੋਕਾਂ ਨੂੰ ਇਹ ਰਾਹਤ ਦਿੱਤੀ ਹੈ, ਇਹ ਬਹੁਤ ਹੀ ਵਧੀਆ। ਇਸ ਦੇ ਨਾਲ ਜਿਹੜੇ ਐਸਸੀ ਪਰਿਵਾਰ ਨੇ, ਉਹਨਾਂ ਦੇ ਨਾਲ ਉਹ ਆਪਣਾ ਜਿਹੜਾ ਜਿਹੜਾ ਪੈਸਾ ਕਾਰਪੋਰੇਸ਼ਨ ਦੇ ਵਿੱਚ ਦੇਣਾ ਸੀ, ਉਹ ਕਿਸੇ ਦੂਸਰੇ ਪਾਸੇ ਐਡਜਸਟ ਕਰਕੇ ਆਪਣੇ ਜਿਹੜੇ ਘਰ ਦਾ ਤੇ ਹੋਰ ਜਿਹੜੇ ਘਰਾਂ ਦੇ ਕੰਮ ਨੇ, ਉਹ ਬੜੇ ਤਰੀਕੇ ਦੇ ਨਾਲ ਚਲਾ ਸਕਦੇ ਨੇ। ਐਸਸੀ ਕਾਰਪੋਰੇਸ਼ਨ ਦੇ ਕਰਜ਼ਾ ਮਾਫ ਕਰਨ ਦੇ ਨਾਲ ਗਰੀਬ ਪਰਿਵਾਰਾਂ ਦੇ ਵਿੱਚ ਬਹੁਤ ਵੱਡਾ ਇੱਕ ਲਾਭ ਹੋਇਆ ਔਰ ਉਹਨਾਂ ਨੂੰ ਇੱਕ ਬਹੁਤ ਵੱਡੀ ਰਾਹਤ ਮਿਲੀ।
ਮੰਤਰੀ ਸਾਹਿਬ, ਕੀ ਕਹੋਗੇ, ਜਿਹੜੇ ਅਨੁਸੂਚਿਤ ਜਾਤੀ ਦੇ ਲਈ ਜਿਹੜੇ ਅੱਜ ਕਾਰਪੋਰੇਸ਼ਨ ਦੇ ਜਿਹੜੇ ਆ ਮਾਫ ਹੋਏ ਨੇ, ਕੀ ਕਹੋਗੇ?
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰੂੰਗਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਦਾ, ਸਾਡੇ ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਜੀ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੇ ਐਸਸੀ ਜਿਹੜੇ ਪਰਿਵਾਰਾਂ ਦੇ ਸੀ ਜਿਹੜੇ ਕਾਫੀ ਲੰਬੇ ਸਮੇਂ ਤੋਂ ਜਿਹੜੇ ਪੈਸੇ ਭਰ ਨਹੀਂ ਰਹੇ ਸੀ ਜਾਂ ਕਿਸੇ ਕਾਰਨ ਕਰਕੇ ਪ੍ਰੋਬਲਮ ਆ ਰਹੀਆਂ ਸੀ, ਉਹਨਾਂ ਦੇ ਜਿਹੜਾ ਕਰਜ਼ਾ ਹੈ ਜਿਹੜਾ ਉਹ ਮਾਫ ਕੀਤਾ ਗਿਆ। ਉਹ 31 ਮਾਰਚ 2020 ਤੱਕ ਜਿਹੜੇ ਕਰਜ਼ਦਾਰ ਕਰਜ਼ਾ ਦੇ ਨਹੀਂ ਚੁੱਕੇ ਰਹੇ ਸੀ, ਉਹਨਾਂ ਦੇ ਕਰਜ਼ਾ ਜਿਹੜਾ 68 ਕਰੋੜ ਦੇ ਕਰੀਬ ਕਰਜ਼ਾ ਹੈ ਜਿਹੜਾ ਉਹ ਮਾਫ ਕੀਤਾ ਗਿਆ। ਉਹ ਹਲਕੇ ਸਮਾਣੇ ਦੇ ਵਿੱਚ 1 ਕਰੋੜ 36 ਲੱਖ ਦੀ ਅਮਾਉਂਟ ਹੈ ਜਿਹੜੀ ਉਹ ਜਿਹੜੇ ਲਾਭਪਾਤਰੀ ਨੇ, 86 ਦੇ ਕਰੀਬ ਜਿਹੜੇ ਲਾਭਪਾਤਰੀ ਨੇ ਜਿਨ੍ਹਾਂ ਨੂੰ ਇਸ ਚੀਜ਼ ਦਾ ਬੈਨੀਫਿਟ ਹੋਣਾ। ਮੈਂ ਪੰਜਾਬ ਸਰਕਾਰ ਦਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਅਰਵਿੰਦ ਕੇਜਰੀਵਾਲ ਜੀ ਦਾ, ਸਭ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਜਿਹੜੇ ਅਨੁਸੂਚਿਤ ਜਾਤੀ ਦੇ ਜਿਹੜੇ ਪਰਿਵਾਰ ਸੀਗੇ, ਉਹਨਾਂ ਦੀ ਬਾਂਹ ਫੜੀ ਆ ਔਰ ਇਹਨਾਂ ਨੂੰ ਔਖੀ ਘੜੀ ਦੇ ਵਿੱਚੋਂ ਉਹਨਾਂ ਨੂੰ ਬਾਹਰ ਕੱਢਿਆ ਗਿਆ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਕਿੰਨਾ ਕੁ ਐਸਟੀਮੇਟ ਹੈ ਜਿਹੜਾ ਮਾਫ ਕਰਿਆ ਗਿਆ ਟੋਟਲੀ?
ਅੱਜ ਹਲਕਾ ਸਮਾਣਾ ਦੀ ਜੇ ਮੈਂ ਗੱਲ ਕਰਾਂ, 1 ਕਰੋੜ 36 ਲੱਖ ਦੇ ਕਰੀਬ ਜਿਹੜੀ ਅਮਾਉਂਟ ਬਣਦੀ ਹੈ, ਜਿਹੜੀ ਹਲਕਾ ਸਮਾਣਾ ਦੇ ਜਿਹੜੇ ਐਸਸੀ ਪਰਿਵਾਰਾਂ ਦੇ ਜਿਹੜੀ ਅਮਾਉਂਟ ਹੈ ਜਿਹੜੀ ਮਾਫ ਕੀਤੀ ਗਈ ਹੈ। ਔਰ ਜੇ ਪਟਿਆਲੇ ਦੀ ਗੱਲ ਕਰੀਏ, 4 ਕਰੋੜ ਤੋਂ ਅਬਵ ਜਿਹੜੀ ਅਮਾਉਂਟ ਬਣਦੀ ਹੈ, ਜਿਹੜੀ ਪਟਿਆਲੇ ਜ਼ਿਲ੍ਹੇ ਦੀ ਜਿਹੜੀ ਅਮਾਉਂਟ ਹੈ ਉਹ ਐਸਸੀ ਪਰਿਵਾਰਾਂ ਦੀ ਜਿਹੜੀ ਮਾਫ ਹੈ ਜਿਹੜੀ ਕੀਤੀ।
ਠੀਕ ਹੈ, thank you.